ਬਲੌਗ ਸ਼ੁਰੂ ਕਰਦੇ ਆ ਭਾਈ, ਬਲੌਗ ਕਹਿੰਦੇ ਮਿੱਤਰੋ। ਨਾਲ ਨਾਲ ਚਾਹ ਪੀਨੇ ਆ, ਨਾਲ ਨਾਲ ਕਰਦੇ ਆ ਬਲੌਗ ਸ਼ੁਰੂ। ਤੇ ਆਹ ਬੱਚਾ ਵੀ ਕਰੂਗਾ ਚੜਾਈਆਂ ਹਨਾ, ਜੇ ਬੱਚਾ ਵੀ ਚੜਾਈ ਕਰੇਗਾ ਤੇ ਕਬੂਤਰੀ ਸਹੀ ਹੋ ਗਈ, ਬਾਕੀ ਸਾਰੇ ਸਹੀ ਹੋ ਗਏ, ਇਹ ਨਹੀਂ ਸਹੀ ਹੋਇਆ ਹੈ। ਟੀ ਲੈ ਰਾਲਾ ਮਾ ਪਤਾ ਨਹੀਂ ਕਿਆ ਹੋ ਗਿਆ। ਤੇ ਇੱਕ ਜਾਨਵਰ ਹੋਰ ਲਿਆਂਦਾ, ਉਹ ਵੀ ਤੁਹਾਨੂੰ ਦਿਖਾਉਨੇ ਆ ਭਾਈ। ਇਹਨਾਂ ਨੂੰ ਅੱਜ ਜਿਹੜੀ ਬਣਾਈ ਹੋਈ ਹੈ ਮਿੱਟੀ ਆਪਾਂ ਉਹ ਵੀ ਪਾਉਣੀ ਹੈ। ਤੇ ਪਹਿਲਾਂ ਮੈਂ ਪੀ ਲਾਂ ਚਾਹ, ਨਾਲ ਨਾਲ ਬਲੌਗ। ਆਹ ਡੱਬਿਆ ਕਿਵੇਂ ਐ? ਐ ਐ ਐ ਐ ਇਹਨਾਂ ਦੀ ਉਹ ਟਰੇ ਚ ਆ ਯਾਰ। ਹੁਣ ਇਹਨਾਂ ਦਾ ਕੀ ਕਰੀਏ, ਕੱਢੇ ਦੇ ਬਾਹਰ ਹਨਾ। ਇੰਨੇ ਨਾ ਪਾਉ ਦਾਣੇ ਪਾਇਆ ਕਰ, ਕਈ ਜਾਂਟੀ ਪਾ ਦਿੰਦਾ ਦਾ। ਇੱਕ ਬੱਚਾ ਬਾਈ ਇਧਰੋਂ ਚੜਾਈ ਕਰੂਗਾ ਆਹ। ਇਹਨਾਂ ਦਾ ਹੁਣ ਕੋਈ ਹੱਲ ਨਹੀਂ ਹੈਗਾ, ਠੀਕ ਹੈ। ਬਾਕੀ ਬੱਚੇ ਸੈੱਟ ਨੇ। ਆਹ ਦੇਖ ਲਓ, ਆਹ ਦੇਖ ਲਓ, ਦੋਏ ਬੈਠੇ ਐਨ ਓਕੇ ਰਿਪੋਰਟਾਂ ਨੇ ਬੱਚੇ ਇਹ, ਠੀਕ ਹੈ। ਪਾਣੀ ਵੀ ਕਰਦੇ ਚੇਂਜ, ਪਾਣੀ ਗੰਦਾ ਹੋਇਆ ਪਿਆ। ਭਾਊ ਨੇ ਜਾਲੀਆਂ ਰੱਖੀਆਂ ਹੋਈਆਂ, ਖੋਲ ਗਏ ਆ। ਕਿੱਥੇ ਗਿਆ ਕੂਲਰ? ਕੂਲਰ ਆਹ ਲਾਈ ਬੈਠਾ। ਹਾਂ ਵੀ ਨੂਰੀ, ਨੂਰੀ ਖਾਣਾ ਖਾ ਰਹੀ ਹੈ, ਭਾਊ ਖਾਣਾ ਪਾ ਰਿਹਾ ਹੈ। ਹਾਂ ਵੀ ਅੰਬਰ, ਖੋਲੀ ਸਾਫ਼ ਕਰੀ ਫਿਰਦੀ ਹੈ ਤੂੰ ਤਾਂ। ਹਾਂ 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 ਹਾਂ, ਕੀ ਹੋ ਗਿਆ? ਜਾਨਵਰ ਹੈ ਪਿੰਜਰੇ 'ਚ ਬੰਦ ਕਰਿਆ ਤਾਂ ਬਾਈ, ਹੁਣ ਮੋਟਰ ਤੇ ਆ, ਤੁਹਾਨੂੰ ਦਿਖਾਉਣਾ ਉੱਥੇ ਜਾ ਕੇ। ਖੜ ਜੋ। ਲਓ ਭਾਈ, ਪਾਣੀ ਪਾਤਾ, ਦਾਣੇ ਪਾਤੇ, ਆਹ ਆਂਡੇ ਵੀ ਸਿੱਟਣੇ ਆ ਉਹਦੇ, ਬਾਕੀ ਸਾਰਾ ਕੁਝ ਗੁੱਡ ਹੈ, ਠੀਕ ਹੈ। ਇਹਨਾਂ ਦਾ ਹੋ ਗਿਆ ਕੰਮ। ਚਾਹ ਮੇਰੀ ਹਲੇ ਪਈ ਆ, ਅੱਧ ਵਿਚਾਲਾ ਅੱਧ ਵਿਚਾਲਾ ਹੋਇਆ ਹੋਇਆ। ਉਧਰ ਵੀ ਪਾਤੇ ਦਾਣੇ, ਜੈਸੇ ਵਾਲੇ ਨਾ ਪਾਈ। ਬਸ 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 ਬਸ, ਦੇ ਤਾਂ ਕੋਈ ਬੱਚਾ ਬੁੱਚਾ ਨਿਕਲਿਆ ਤਾਂ ਨਹੀਂ। ਪਾਣੀ ਪਾ, ਚੱਲ ਪਾਣੀ ਪਾ ਦੇ, ਮੈਂ ਦੇਖਦਾ ਯਾਰ। ਚਾਹ ਮੈਨੂੰ ਲੱਗਦਾ ਨਹੀਂ ਟਿਕਾਣੇ ਲੱਗੂਗੀ ਮੇਰੀ। ਹੜ ਚਲੋ ਚਲੋ ਚਲੋ। ਬੱਚਾ ਬੱਚਾ ਤਾਂ ਨਿਕਲਿਆ? ਹਾਂ ਬਈ, ਨਿਕਲਿਆ ਨਹੀਂ ਨਾ। ਓਕੇ, ਠੀਕ ਹੈ। ਆਹ ਸਾਲੇ ਉੱਪਰ ਬੈਠੇ ਰਹੇ ਨੇ, ਆਂਡੇ ਵੀ ਨਹੀਂ ਧਰਦੇ ਹੈਗੇ ਇਹ। ਚਲੋ ਓਕੇ ਰਿਪੋਰਟਾਂ ਭਾਈ। ਆਏ ਹਾਏ, ਬੱਚਾ ਆਹੀ ਉਹ ਥੋੜਾ ਜਿਹਾ ਡਾਊਨ ਆ ਹਨਾ।
ਹਾਂ ਜੀ, ਆਹੀ ਆ ਬਸ।
ਸਾਰੇ ਕਬੂਤਰਾਂ ਨੂੰ ਨਜ਼ਾਰੇ ਆਏ ਪਏ ਆ ਭਾਈ। ਮਿੱਟੀ ਲਿਆ ਕੇ ਪਾ ਦੀ ਜੱਸੇ, ਉਹ ਆਇਆ ਖਾ ਕੇ ਮੜੇ ਜੇ ਭੁੱਖ ਜੀ ਲੱਗਣ ਲੱਗ ਜੂ ਇਹਨਾਂ ਨੂੰ। ਚਾਰ ਪਾਣੀ ਪਾਤਾ। ਲੋ ਜੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਫਾਰਮ ਤੇ। ਗੁਰਜੰਟ ਸਿੰਘ ਜੀ ਅੱਜ ਚਲੇ ਗਏ ਨੇ ਤੇ ਜੱਸੂ ਘੋੜੀ ਲੈ ਕੇ ਆਉਂਦਾ। ਤੁਹਾਨੂੰ ਨਵਾਂ ਮਹਿਮਾਨ ਦਿਖਾਈਏ। ਉਹ ਕਿੱਥੇ ਗਿਆ ਸਾਲਾ? ਹੂੰ ਹੂੰ ਰੜਕਾ ਖਰਾਬ ਕਰਤਾ ਪੈਰੀ, ਤੇਰੇ ਜੂਤ ਫਿਰਨੇ ਵਾਲਾ। ਸਿੱਧਾ ਕੰਮ ਵੀ ਕਰ ਲਿਆ ਕਰ ਕੋਈ। ਨਵਾਂ ਜਾਨਵਰ ਤੁਹਾਨੂੰ ਦਿਖਾਉਣੇ ਆ ਯਾਰ, ਅੰਦਰ ਤਾਂ ਨਹੀਂ, ਹੁਣ ਉੱਧਰ ਦੇਖਣਾ ਪੈਣਾ। ਕੋਈ ਨਹੀਂ, ਰੁਕ ਜਾਓ, ਜੱਸੂ ਨੂੰ ਆ ਜਾਣ ਤੋਂ ਚਾਬੀ ਲੈ ਲਈਏ। ਹਾਂ, ਲੱਭ ਗਿਆ, ਲੱਭ ਗਿਆ, ਲੱਭ ਗਿਆ ਭਾਈ, ਆ ਬੈਠਾ ਲੈ। ਹਲੇ ਤਿੰਨ ਕੁ ਮਹੀਨੇ ਦਾ ਹੈ, ਕਲਰ ਪੂਰਾ ਡਾਰਕ ਹੈ, ਪੈਰੀ ਨਾਲੋਂ ਜ਼ਿਆਦਾ ਪਿਓਰ ਚ ਲੱਗਦਾ ਥੋੜਾ ਜਿਹਾ। ਪਰ ਨਾ ਇਹ ਦੇ ਦੇਣਾ ਯਾਰ ਆਪਾਂ ਨੇ, ਕਿਉਂਕਿ ਹੁਣ ਤਿੰਨ ਹੋ ਗਏ, ਸਾਂਭ ਨਹੀਂ ਹੁੰਦੇ। ਪੈਰੀ ਤਾਂ ਚੱਲ ਕੁਝ ਨਹੀਂ ਕਹਿੰਦੀ, ਭਿੰਡੀ ਤਾਂ ਤੁਹਾਨੂੰ ਪਤਾ ਖੁੱਲੀ ਫਿਰੀ ਜਾਂਦੀ ਹੈ। ਪਰ ਇਹਦਾ ਘਮਾਉਣ ਦਾ ਬਾਈ ਬਹੁਤ ਪੰਗਾ, ਕਿਉਂਕਿ ਜਾਂਟੀ ਵੀ ਚਲੇ ਗਿਆ ਹੁਣ, ਜੱਸੂ ਹੋਣੀ ਸਕੂਲ ਚਲੇ ਜਾਂਦੇ ਨੇ। ਇਹ ਆਪਾਂ ਚੁਕਾ ਦੇਣਾ, ਦੇਖਦੇ ਹਾਂ ਹੁਣ ਇਹਦਾ ਕਰਦੇ ਹਾਂ ਹੱਲ ਕੋਈ। ਲਓ ਭਾਈ, ਪਹੁੰਚ ਗਿਆ ਜੱਸਾ। ਤੋਰ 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 ਇਹਨੂੰ। ਸਵਾਰੀ ਬਹੁਤ ਦਿਨ ਮਗਰੋਂ ਕਰੀ ਆ ਨਾ।
ਉਹ ਖਾਸੇ ਟਾਈਮ ਮਗਰੋਂ ਕਰੀ ਕਰਕੇ ਡਰ ਲੱਗਦਾ।
ਕੋਈ ਨਹੀਂ, ਉਹ ਵੀ ਉੱਠਿਆ ਆ ਹੈ ਪੈਰੀ। ਹਾਂ ਨੂਰੀ,
ਹਾਂ, ਕਿਆ ਹੋ ਗਿਆ?
ਕੋਈ ਨਾ ਕੋਈ ਨਾ, ਲੈ ਜਾ ਇਦਾਂ ਲੈ ਜਾ। ਸਵਾਰੀ ਕਰੀ ਹੋਣੀ ਆ ਚਾ ਪੰਜ ਛੇ ਮਹੀਨੇ ਮਗਰੋਂ। ਊਂ ਤਾਂ ਤੋਰ ਲਈ, ਪੰਜ ਛੇ ਮਹੀਨੇ ਮਗਰੋਂ ਸਵਾਰੀ ਕਰੀ, ਕਿਉਂਕਿ ਬਾਈ ਚੈੱਕ ਪਾਸ ਕਰਾਈ ਨਹੀਂ ਹਲੇ ਆਪਾਂ। ਵੈਸੇ ਚੈੱਕ ਪਾਸ ਹੀ ਆ ਇਹ, ਜਦੀ ਸਵਾਰੀ ਕਰੀ ਨਹੀਂ ਹੈਗੀ। ਹਾਂ ਚੱਲ ਨੂਰੀ। ਉਹ ਮੇਰੇ ਹਾਕ ਮਾਰੇ ਤੇ ਰੁਕ ਜਾਂਦੀ ਹੈ, ਕਦੇ ਚੱਲ ਪੈਂਦੀ ਹੈ। ਆਹ ਦੇਖ, ਪੈਰੀ ਨੇ ਦਮ ਤੜਾਇਆ ਹੋਇਆ। ਚਲੋ ਚੱਲ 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 ਚੱਲ। ਡਰਦੀ ਤਾਂ ਨਹੀਂ? ਡਰਦੀ ਆ ਹੈ?
ਆਏਂ ਕਹਿੰਦੀ ਆ ਮੈਨੂੰ ਭਜਾ ਮਾੜਾ ਜਿਹਾ।
ਨਾ ਨਾ, ਇੰਨੀ ਨਹੀਂ ਭਜਾਉਣੀ। ਲੈ ਚੱਲ, ਕੋਈ ਨਹੀਂ, ਹੌਲੀ ਹੌਲੀ ਲੈ ਚੱਲ। ਲਓ ਵੀ ਨੂਰੀ ਹੁਣ ਤੁਰੀ ਆ ਥੋੜਾ ਜਿਹਾ ਥੋੜਾ ਜਿਹਾ ਨਾ ਪੈਰਾਂ ਕਰਕੇ ਹੌਲੀ ਚੱਲਦੀ ਆ। ਪੈਰ ਬਣਾਉਣੇ ਵਾਲੇ ਆ ਇੱਕ ਪੰਜ ਛੇ ਮਹੀਨੇ ਹੋ ਗਏ, ਤਾਂ ਕਰਕੇ। ਉਹ ਦੇਖੋ ਅੜਦੀ ਆ ਕਿਤੇ ਕਿਤੇ। ਕੋਈ ਨਹੀਂ ਕੋਈ ਨਹੀਂ, ਲੈ ਚੱਲ ਹੌਲੀ ਹੌਲੀ, ਚੱਲ ਚੱਲ ਚੱਲ। ਓਕੇ ਯਾਰ, ਵੋਟਾਂ ਨੂੰ ਤਾਂ ਕੋਈ ਐਡੀ ਗੱਲ ਨਹੀਂ।
ਇੱਥੋਂ ਕ ਮੋੜ ਲਈ ਫਿਰ, ਕਾਹਨੂੰ ਰੇੜਾ ਖੜਾ ਮੂਰੇ, ਮੋੜ ਲਾ, ਅਸੀਂ ਪਿੱਛੇ ਮੋੜ ਲੈਨੇ ਆ। ਲੈ ਵੀ ਤੁਹਾਨੂੰ ਜਿਉਣੇ ਮੋੜ ਵਾਲੀ ਹਰਕਾਈ ਦਿਖਾਉਣੇ ਆ। ਮੋੜੂਗਾ ਮੋੜੂਗਾ ਮੋੜੂਗਾ, ਇਹ ਇਹ ਐ ਮੋੜ ਲਿਆ ਮੋੜ ਲਿਆ, ਬਸ ਠੀਕ ਆ, ਆ ਜਾ। ਲੈ ਚੱਲਦੇ ਆ ਇਹਨੂੰ ਹਨਾ ਮੋਟਰ ਤੇ ਨੂੰ, ਫੇਰ ਘਰ ਨੂੰ ਲੈ ਜਾਂਗੇ।
ਭੱਜਦੀ ਨੂੰ ਦੇਖ ਕੇ।
ਠੇਲੀ ਵੀ ਲਿਆਂਦੀ, ਚੱਲ ਠੇਲੀਏ, ਭੱਜ ਲੈ ਲੈ
ਚੱਲ ਅੰਬਰ।
ਦਲੱਤਾਂ ਮਾਰਦੀ ਆ ਉਹਦੇ ਹਨਾ।
ਇਹ ਲੱਤਾਂ ਏ।
ਚੱਲ ਜੈਸੇ ਲੈ ਜਾ ਇਹਨੂੰ ਮੂਰੇ, ਤਾਂ ਜਾਊਗੀ। ਲੈ ਜਾ ਲੈ ਜਾ, ਖਾਣ ਦਾ ਹੀ ਬਹੁਤ ਲਾਲਚ ਹੈ ਇਹਨੂੰ। ਭਾਜਾ ਭਾਜਾ ਭਾਜਾ, ਕੋਈ ਨਹੀਂ। ਲੈ ਲੈ ਚੱਲ, ਖਾਣ ਨੂੰ ਵੀ ਫਿਰੀ ਜਾਂਦੀ ਆ। ਲੈ ਚੱਲ ਇੱਧਰ। ਇਹ ਤਾਂ ਨਹੀਂ, ਇਹਦਾ ਬਹੁਤ ਤੰਗ ਕਰਦੀ ਹੈ। ਉਹ ਦੇਖ ਉਧਰੋਂ ਲੇਟਣ ਲੱਗ ਗਈ ਨੂਰੀ। ਲੈ ਚਾਵਲ ਗਈ ਹੈ ਨਾ, ਮਿੱਟੀ ਵੀ ਪਾਤੀ ਭਾਈ ਇਹਨਾਂ ਨੂੰ ਬਣੀ ਹੋਈ। ਤੇ ਓਕੇ ਰਿਪੋਰਟਾਂ ਨੇ ਆ ਦੇਖੋ ਛਕ ਗਏ ਸਾਰੀਓ। ਆਹ ਤੰਗ ਹੈ ਭਾਈ ਬੱਚਾ, ਬਾਕੀ ਸਾਰਾ ਕੁਝ ਓਕੇ ਹੈ। ਚਲੋ ਮਿੱਤਰੋ, ਕਮੈਂਟ ਕਮੁੰਟ ਬਾਅਦ ਚ ਬੋਲਦੇ ਆ। ਹੁਣ ਉੱਪਰਲੇ ਕਬੂਤਰਾਂ ਦਾ ਸੱਚ ਮੈਂ ਨਵੇੜਿਆ ਵਾਂ ਪਹਿਲਾਂ। ਆਹ ਕਾਂ ਇੱਥੋਂ ਇੱਥੇ ਢਾਂਗੀ ਤੇ, ਢਾਂਗੀ ਤੋਂ ਇੱਥੇ ਕਬੂਤਰ ਉੱਡ ਰਹੇ ਆ, ਤਿੰਨ ਚਾਰ। ਲਓ ਮਿੱਤਰੋ, ਕਮੈਂਟ ਬੋਲ ਦਈਏ ਹੁਣ। ਜਸਵੀਰ ਸਿੰਘ ਬਾਈ hello. Sandeep Firozpur pigeon farm, nice, thank you ਵੀਰੇ। ਸਾਗਰ ਲਵਾਣਾ, ਸ਼ੌਂਕੀ ਮਹਿਰਾ, ਪ੍ਰੀਤ ਗਿੱਲ ਨਾਈਸ ਵਲੌਗ ਵੀਰੇ, thank you ਵੀਰੇ, thank you. Dheeraj Kumar, Rehan, Harsh Singh ji ਕਾ ਦਾਦਾ ਦੋਗੇ, ਅੰਕਲ ਜੀ ਕਾ ਦਾਦਾ ਦੋਗੇ, ਕਿਆ ਦਾਦਾ ਦਵਾਂ ਤੈਨੂੰ? ਮਨਜੀਤ ਵੀਰਾ ਯੂ ਐਸ ਏ ਵਾਲਾ, thank you ਵੀਰੇ। ਪ੍ਰੀਤ ਗਿੱਲ ਇਟਲੀ ਬੇਰ ਕਲਾਂ, ਧੰਨਵਾਦ ਵੀਰੇ। ਲੱਕੇ ਕਬੂਤਰ ਮਦਰ ਦੇ ਸਾਥ ਤੇ ਰੱਖੋ ਵੀਰ। ਵੀਰੇ ਉਹਦੇ ਨਾਲੇ ਰੱਖੇ ਹੋਏ ਨੇ ਜੀ, ਉਹ ਮਦਰੇ ਸੀ ਜਿਹੜੀ ਉੱਪਰੋਂ ਉੱਠੀ ਸੀ। ਮੋਹਿਤ ਚੌਧਰੀ ਚੌਧਰੀ ਬਾਈ, ਕਬੂਤਰਾਂ ਦੇ ਬੱਚਿਆਂ ਨੂੰ ਮੱਛਰਾਂ ਤੋਂ ਕਿੱਦਾਂ ਬਚਾਈਏ? ਮੱਛਰਾਂ ਤੋਂ ਵੀਰੇ ਜਾਂ ਤਾਂ ਮੱਛਰਾਂ ਵਾਲੀ ਮੈਂ ਤਾਂ ਸਪਰੇਅ ਕਰ ਦਿੰਦਾ ਹੁੰਦਾ ਅਤੇ ਜਾਂ ਫਿਰ ਧੂੰਆਂ ਬਾਹਰ ਕਰ ਦਿਓ, ਕਿਉਂਕਿ ਆਲ ਆਊਟ ਤਾਂ ਫਿਰ ਖਰਾਬ ਕਰੂਗੀ ਮੱਛਰਾਂ ਨੂੰ। ਪਾਲਮ ਵੀਰ ਬਾਈ, ਉਹ ਬੱਚਾ ਲਿਓ ਜਿੱਦਾਂ ਦਾ ਕਿਹਾ ਸੀ। ਹਾਂ ਹਾਂ, ਜ਼ਰੂਰ ਜ਼ਰੂਰ ਵੀਰੇ। ਸੈਣੀ ਲਵਦੀਪ, ਸੰਦੀਪ ਸਿੱਧੂ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਮਿਲਦੇ ਆ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।